ਯੋਗ ਸ਼੍ਰੀ ਅਕਿਲ ਚੌਧਰੀ ਆਈਪੀਐਸ ਐਸਐਸਪੀ ਜਲੀ ਮੁਖਸਰ ਸਾਹਿਬ ਦੇ ਦੇਸ਼ਾ ਨਿਰਦੇਸ਼ਾਂ ਹਿਤ ਜੋ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਵਿੱਚ ਕੁਝ ਸਟੋਰੀਆਂ ਹੋਈਆਂ ਸੀ ਉਸ ਦੇ ਸਬੰਧ ਦੇ ਵਿੱਚ ਏਐਸਏ ਹਰਜਿੰਦਰ ਸਿੰਘ ਵੱਲੋਂ ਇੱਕ ਮੁਕੱਦਮਾ ਦਾ ਰਜਿਸਟਰ ਕੀਤਾ ਗਿਆ ਸੀ ਅ ਗੁਰਦੇਵ ਸਿੰਘ ਰੌਫ ਗੁਰੀ ਉਤਰਪੋਲਾ ਸਿੰਘ ਬਲਾਫ ਅਤੇ ਮੁਕੱਦਮਾ ਦਰਜ ਹੋਣ ਤੋਂ ਬਾਅਦ ਉਸ ਤੋਂ ਇੱਕ ਮੋਟਰਸਾਈਕਲ ਮੈਨਾ ਨੰਬਰੀ ਬ੍ਰਾਂਟ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਮਦਨਨੌਰ 92 ਮਿਤੀ 7 5 25 ਦੀ ਅੰਦਰ 302 ਈਨ ਸਥਾਨ ਤੋਂ ਜੀਜੀ ਮਕਸਤ ਸਾਹਿਬ ਦਾ ਡਿਸਟ੍ਰਿਕਟ ਕਰਵਾਇਆ ਗਿਆ ਅਤੇ ਫਿਰ ਉਸ ਤੋਂ ਗੁਰਦੇਵ ਸਿੰਘ ਤੋਂ ਜਦੋਂ ਉਸ ਦਾ ਪੁਲਿਸ ਮਾਨ ਹਸਲ ਕਰਨ ਤੋਂ ਬਾਅਦ કુલ 6 ਮੋਟਰਸਾਈਕਲ ਹੋਰ ਬਰਾਮਦ ਕਰੇ ਗਏ ਫਿਰ ਇਸ ਦੇ ਬੈਕਵਰਡ ਲਿੰਕੇਜ ਜਾਂਦੇ ਹੋਏ ਰਾਹੁਲ ਨਾਂ ਦਾ ਲੜਕਾ ਰਾਹੁਲ ਉਰਫ ਰਵੀ ਜਿਹੜਾ ਫਾਦਿਲਗੜ੍ਹ ਆਣ ਵਾਲਾ ਹੈ ਇਸ ਨੂੰ ਮੁਕਤਮਲ ਵਿੱਚ ਨਾਮਜ਼ਦ ਕਰਕੇ ਇਸ ਪਾਸੋਂ ਵੀ કુલ 9 ਮੋਟਰਸਾਈਕਲ ਬਰਾਮਦ ਕਰੇ ਗਏ ਇਸ ਤਰੀਕੇ ਨਾਲ ਇਸ ਮੁਕਤਬਨੇ ਵਿੱਚ ਹੁਣ ਤੱਕ કુલ 15 ਵਹੀਕਲ ਅਸੀਂ ਬਰਾਮਦ ਕਰਵਾਏ ਹੈ ਜੋ ਉਹਨਾਂ ਦੇ ਮਾਲਕਾਂ ਨੂੰ ਪ੍ਰਸਾਰ ਕੇ ਕਾਨੂੰਨੀ ਗਰਵੀਕਰਨ ਉਪਰੰਤ ਉਹਨਾਂ ਨੂੰ ਉਹਨਾਂ ਦੇ ਹਵਾਲੇ ਕੀਤੇ ਜਾਣਗੇ।